ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਇੱਕ ਨਵੀਂ ਅਪਡੇਟ ਲੈ ਕੇ। ਅਪਡੇਟ ਅਧਿਆਪਕਾਂ ਲਈ ਹੈ ਜੀ, ਪ੍ਰਾਇਮਰੀ ਕੇਡਰ ਦੇ ਅਧਿਆਪਕਾਂ ਲਈ, ਠੀਕ ਹੈ ਜੀ। ਖਾਸ ਕਰ ਉਹਨਾਂ ਅਧਿਆਪਕਾਂ ਲਈ ਬੜੀ ਦਿਲਚਸਪੀ ਵਾਲੀ ਗੱਲ ਹੈ ਜਾਂ ਉਹਨਾਂ ਲਈ ਰੌਚਕ ਹੈ, ਉਹਨਾਂ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਅਧਿਆਪਕ ਥੋੜ੍ਹੇ ਘੁੰਮਣ ਫਿਰਨ ਦੇ ਸ਼ੌਕੀਨ ਹੈ ਜਾਂ ਬਾਹਰ ਜਾ ਕੇ ਮਤਲਬ ਆਪਣਾ ਟੂਰ ਕਰਨਾ ਚਾਹੁੰਦੇ ਹੈ, ਤਾਂ ਉਹਨਾਂ ਅਧਿਆਪਕਾਂ ਲਈ ਹੈ ਜੀ E T T H T C H T B P Os Finland training, ਠੀਕ ਹੈ ਜੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਬੈਚ ਜਿਹੜਾ ਪ੍ਰਾਇਮਰੀ ਅਧਿਆਪਕਾਂ ਦਾ, ਉਹ ਫਿਨਲੈਂਡ ਜਾ ਕੇ ਆਇਆ, ਤਾਂ ਹੁਣ ਦੂਸਰੇ ਬੈਚ ਦੀ ਜਿਹੜੀ ਉਹ ਤਿਆਰੀ ਹੋ ਰਹੀ ਹੈ ਜੀ। ਪ੍ਰਾਇਮਰੀ ਸਕੂਲਾਂ ਦੇ ਅਧਿਆਪਕ, ਮੁੱਖ ਅਧਿਆਪਕ, ਬੀ ਪੀ ਓ ਲਈ ਫਿਨਲੈਂਡ ਟ੍ਰੇਨਿੰਗ, ਠੀਕ ਹੈ ਜੀ। ਤਾਂ ਉਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਪੰਜਾਬ ਸਰਕਾਰ ਵੱਲੋਂ ਅਧਿਆਪਕਾਂ ਲਈ ਨਵਾਂ ਸਿਖਲਾਈ ਪ੍ਰੋਗਰਾਮ ਹੈ। ਉਨੱਤੀ ਜਨਵਰੀ ਜਿਹੜੇ ਹੈਗੇ ਪੰਜਾਬ ਨੇ ਪੰਜਾਬ ਸਰਕਾਰ ਨੇ ਚੌਵੀ ਪੱਚੀ ਸਾਲ ਪ੍ਰਾਇਮਰੀ ਅਤੇ ਐਲੀਮੈਂਟਰੀ ਅਧਿਆਪਕਾਂ ਲਈ ਜਿਹੜੀ ਨਵੀਂ ਭਰਤੀ ਅਤੇ ਸਿਖਲਾਈ ਪ੍ਰੋਗਰਾਮ ਐਲਾਨ ਕੀਤਾ ਹੈ, ਠੀਕ ਹੈ ਜੀ। ਇਹਦੇ ਵਿੱਚ ਗੁਣਵੱਤਾ ਭਾਵ ਕੁਆਲਿਟੀ ਦੇ ਅਨੁਸਾਰ ਜਿਹੜੀ ਟੀਚਰਾਂ ਨੂੰ ਲਿਜਾਇਆ ਜਾਊਗਾ ਅਤੇ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਨਵੇਂ ਗੁਣ ਜਿਹੜੇ ਭਰ ਕੇ ਉਹ ਲਿਆਂਦੇ ਜਾਣਗੇ ਜੀ, ਤਾਂ ਕਿ ਉਹ ਇੱਥੇ ਆ ਕੇ ਜਿਹੜਾ ਬੱਚਿਆਂ ਦਾ ਭਵਿੱਖ ਹੈ ਉਹ ਉਜਲਾ ਬਣਾ ਸਕਣ, ਉਹਨਾਂ ਨੂੰ ਨਵੀਂ ਨਵੀਂ ਤਕਨੀਕਾਂ ਸਿਖਾ ਸਕਣ। ਟ੍ਰੇਨਿੰਗ ਲਈ ਮੁੱਢਲੀਆਂ ਸ਼ਰਤਾਂ ਜਿਹੜੀਆਂ ਇਸ ਪ੍ਰਕਾਰ ਰੱਖੀਆਂ। ਏਜ ਜੇਕਰ ਕ੍ਰਾਈਟੀਰੀਆ ਲੱਗੀਆਂ ਤਾਂ ਇਕੱਤੀ ਇੱਕ ਦੋ ਹਜ਼ਾਰ ਪੱਚੀ ਦੇ ਅਕੋਰਡਿੰਗ ਤਰਤਾਲੀ ਸਾਲ ਜਾਂ ਇਸ ਤੋਂ ਘੱਟ ਹੋਣੀ ਚਾਹੀਦੀ ਹੈ ਜੀ। ਟੀਚਰ ਜਿਹੜਾ H T, C H T, B P O, ਠੀਕ ਹੈ, ਉਹ ਉਹਨਾਂ ਦੀ ਅਠਤਾਲੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਪਾਸਪੋਰਟ ਜਿਹੜਾ ਤੁਹਾਡਾ ਵੈਲਿਡ ਹੋਣਾ ਚਾਹੀਦਾ, ਤੁਹਾਡੇ ਕੋਲ ਬਣਿਆ ਹੋਣਾ ਚਾਹੀਦਾ, ਠੀਕ ਹੈ ਜੀ। ਦੋ ਹਜ਼ਾਰ ਪੱਚੀ ਤੱਕ ਉਹਦੀ ਜਿਹੜੀ ਸਤੰਬਰ ਦੋ ਹਜ਼ਾਰ ਪੱਚੀ ਤੱਕ ਉਹਦੀ ਵੈਲਿਡਿਟੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਅਤੇ ਜੇਕਰ ਗੱਲ ਕਰੀਏ, there should be any charge sheet, ਠੀਕ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਕਿਸੇ ਤੋਂ ਉਹ ਜਿਹੜਾ ਪੈਸਾ ਉਹ ਨਹੀਂ ਲੈਤਾ ਜਾ ਰਿਹਾ ਸੀ। ਪ੍ਰੋਗਰਾਮ ਦੇ ਮੁੱਖ ਬਿੰਦੂ ਕੀ ਹੋਣਗੇ ਜੀ? ਅਧਿਆਪਕ ਲਈ ਉਮਰ ਸੀਮਾ ਤਰਤਾਲੀ ਸਾਲ ਹੈ, ਠੀਕ ਹੈ ਜੀ। ਬੀ ਪੀ ਓਜ਼ ਲਈ ਅਠਤਾਲੀ ਸਾਲ ਹੈ। ਸਤੰਬਰ ਤੱਕ ਤੁਹਾਡਾ ਜਿਹੜਾ ਵੈਲਿਡ ਹੋਣਾ ਚਾਹੀਦਾ ਹੈ। ਉਮੀਦਵਾਰ ਖਿਲਾਫ ਕੋਈ ਚਾਰਜ ਸ਼ੀਟ ਜਾਂ ਜਾਂਚ ਲੰਬਿਤ ਨਹੀਂ ਹੋਣੀ ਚਾਹੀਦੀ। ਇਸ ਤੋਂ ਇਲਾਵਾ ਉਮੀਦਵਾਰ ਕੋਲ ਵੀਹ ਸਿਫਾਰਸ਼ਾਂ ਹੋਣੀ ਚਾਹੀਦੀਆਂ ਹਨ, ਜਿਨ੍ਹਾਂ ਵਿੱਚ ਦਸ ਮੌਜੂਦਾ ਵਿਦਿਆਰਥੀ ਅਤੇ ਮਾਪੇ ਅਤੇ ਸਾਬਕਾ ਵਿਦਿਆਰਥੀ ਸ਼ਾਮਲ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਮਤਲਬ ਜੇਕਰ ਗੱਲ ਵੀ ਸਪੋਰਟਿਵ ਹੋਣੀ ਚਾਹੀਦੀ ਹੈ ਕਿ ਜਿਹੜਾ ਇਹ ਅਧਿਆਪਕ ਹੈ ਭਾਈ ਅਸੀਂ ਇਹਨੂੰ ਸਪੋਰਟ ਕਰਦੇ ਹਾਂ ਵੀ ਇਹ ਫਿਨਲੈਂਡ ਜਾਣਾ ਚਾਹੀਦਾ ਹੈ, ਠੀਕ ਹੈ ਜੀ। ਉਹ ਤੋਂ ਸਿਖਲਾਈ 'ਤੇ ਚੋਣ ਹੈ। ਚੁਣੇ ਗਏ ਉਮੀਦਵਾਰਾਂ ਨੂੰ ਫਿਨਲੈਂਡ ਦੀ ਯੂਨੀਵਰਸਿਟੀ ਆਫ ਟੁਰਕੂ ਵਿੱਚ ਸਿਖਲਾਈ ਦਿੱਤੀ ਜਾਵੇਗੀ ਅਤੇ ਚੋਣ ਪ੍ਰਕਿਰਿਆ ਵਿੱਚ ਇੰਟਰਵਿਊ ਅਤੇ ਪੇਸ਼ਕਾਰੀ ਸ਼ਾਮਲ ਹੋਏਗੀ। ਆਵੇਦਨ ਪ੍ਰਕਿਰਿਆ ਈ ਪੰਜਾਬ ਪੋਰਟਲ ਰਾਹੀਂ ਅਠਾਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਕੀਤੇ ਜਾ ਸਕਦੇ ਹਨ। ਉਮੀਦਵਾਰ ਨੂੰ ਆਪਣੇ ਦਸਤਾਵੇਜ਼ ਅਤੇ ਸਿਫਾਰਸ਼ ਨਾਲ ਆਵੇਦਨ ਕਰਨਾ ਹੋਏਗਾ। ਇਸ ਪ੍ਰੋਗਰਾਮ ਦਾ ਉਦੇਸ਼ ਪੰਜਾਬ ਦੇ ਸਿੱਖਿਆ ਪ੍ਰਣਾਲੀ ਨੂੰ ਮਜ਼ਬੂਤ ਕਰਨਾ ਅਤੇ ਅਧਿਆਪਕਾਂ ਨੂੰ ਵਿਸ਼ਵ ਪੱਧਰੀ ਸਿਖਲਾਈ ਪ੍ਰਦਾਨ ਕਰਨਾ। ਇਸ ਲਈ ਸਿੱਖਿਆ ਖੇਤਰ ਵਿੱਚ ਨਵੀਆਂ ਉਚਾਈਆਂ ਨੂੰ ਛੂਹਣ ਦੀ ਉਮੀਦ ਹੈ। ਲਓ ਜੀ, ਇਹ ਤਾਂ ਸੀ ਇਹ ਗੱਲਾਂ ਜਿਹੜੀਆਂ ਇਸ ਜਿਹੜੀ ਹੈਗੀ ਹੈ ਐਪਲੀਕੇਸ਼ਨ ਦੇ ਵਿੱਚ ਲਿਖੀਆਂ। ਪਰ ਮੈਂ ਤੁਹਾਡੇ ਸੁਝਾਅ ਜ਼ਰੂਰ ਇਸ ਐਪਲੀਕੇਸ਼ਨ ਰਾਹੀਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਹੈ ਵੀ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ, ਉਹ ਸਹੀ ਹੋ ਰਹੀਆਂ ਨੇ? ਆਪਣੇ ਦੇਖ ਰਹੇ ਹਾਂ ਵੀ ਅਧਿਆਪਕ ਤਾਂ ਜਿਹੜੇ ਹੈਗੇ ਪੰਜਾਬ ਦੇ ਲਾ ਲਓ ਜਾਂ ਭਾਰਤ ਦੇ, ਉਹ ਤਾਂ ਵਿਚਾਰੇ ਸੜਕਾਂ 'ਤੇ ਧੱਕੇ ਖਾਂਦੇ ਫਿਰਦੇ ਆ, ਡਾਂਗਾਂ ਖਾਂਦੇ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਅਤੇ ਉਹਨਾਂ ਨੂੰ ਜਿਹੜੇ ਹੈਗੇ ਆ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ। ਆਹ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਯੂਨੀਅਨਾਂ ਪੁਰਾਣੀ ਪੈਨਸ਼ਨ ਵਾਸਤੇ ਅਤੇ ਪੇ ਸਕੇਲ ਵਾਸਤੇ ਧਰਨੇ ਕਰ ਰਹੀਆਂ ਨੇ। ਤਾਂ ਤੁਸੀਂ ਸੋਚ ਕੇ ਦੇਖੋ ਵੀ ਜਿਹੜਾ ਉਹਨਾਂ ਨੂੰ ਫਿਨਲੈਂਡ 'ਤੇ ਉਹਨਾਂ ਖਰਚਾ ਹੋ ਰਿਹਾ, ਜੇਕਰ ਉਹੀ ਖਰਚਾ ਸਿੱਖਿਆ ਦੇ ਉੱਪਰ ਲਾਇਆ ਜਾਵੇ ਜਾਂ ਸਿੱਖਿਆ ਸੁਧਾਰ ਵਿੱਚ ਲਾਇਆ ਜਾਵੇ, ਤਾਂ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਇਹ ਆਪਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਹੈ, ਕਿਉਂਕਿ ਆਪਾਂ ਹੁਣ ਤੱਕ ਦੇਖਦੇ ਹਾਂ ਵੀ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟਡ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟਡ ਹੈ, ਪਰ ਸਿਰਫ ਗੱਲ ਇਹ ਹੈ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਵੋਟਾਂ ਦੇ ਵਿੱਚ, ਉਹਨਾਂ ਨੂੰ ਕੈਂਪਾਂ ਦੇ ਵਿੱਚ, ਉਹਨਾਂ ਨੂੰ ਟ੍ਰੇਨਿੰਗਾਂ ਦੇ ਵਿੱਚ, ਉਹਨਾਂ ਨੂੰ ਸੈਮੀਨਾਰ ਦੇ ਵਿੱਚ ਹੀ ਅਤੇ ਜਾਂ ਹੋਰ ਜਿਹੜੇ ਕੋਈ ਨਿੱਕੇ ਮੋਟੇ ਕੰਮ ਹੈ ਆ, ਜਿਸ ਤਰ੍ਹਾਂ ਦੇ ਪਿੱਛੇ ਚੱਲਦੇ ਆ ਜੀ, ਕੋਈ ਨਵੀਆਂ ਸਕੀਮਾਂ ਆਉਂਦੀਆਂ, ਕਦੇ ਅਪਾਰ I D ਆ ਗਈ ਜੀ, ਕਦੇ ਮਿਸ਼ਨ ਸਮਰੱਥ ਆ ਗਿਆ ਜੀ, ਹੈ ਨਾ, ਇਹਨਾਂ ਚੀਜ਼ਾਂ ਦੇ ਵਿੱਚ ਅਧਿਆਪਕਾਂ ਨੂੰ ਉਲਝਾ ਕੇ ਰੱਖ ਰੱਖਿਆ। ਤਾਂ ਤੁਹਾਡੇ ਕੀ ਵਿਚਾਰ ਹੈ? ਵਿਚਾਰ ਜ਼ਰੂਰ ਦਿਓ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਬੈਸਟ ਆਫ ਲੱਕ ਹੈ ਜੀ, ਜਿਹੜੇ ਜਾਣਾ ਚਾਹੁੰਦੇ ਜਾਂ ਜਿਹੜੇ ਜਾਣਗੇ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।